ਆਉਣ ਵਾਲੇ ਸਮੇਂ ਦੇ ਵਿੱਚ ਨਾ ਹਰੇਕ ਘਰ ਦੇ ਉੱਪਰ ਸੋਲਰ ਪੈਨਲ ਲੱਗ ਜਾਣੇ ਆ, ਜਿੱਦਾਂ ਬਿਜਲੀ ਦੀ ਖਪਤ ਹੋ ਚੁੱਕੀ ਹੈ। ਸਾਡੇ ਪਿੰਡ ਜੀ ਇਹ ਸਾਲ ਹੁਣ ਜਿਹੜੇ ਹੁਣ ਗਰਮੀਆਂ ਸ਼ੁਰੂ ਹੋ ਗਈਆਂ ਤੇ ਕੱਲੇ ਕੱਲੇ ਘਰ ਸਮਝ ਲਓ ਵੀ ਤੀਹ ਤੋਂ ਚਾਲੀ ਏਸੀ ਲੱਗਣਗੇ। ਜੋ ਤੀਹ ਤੋਂ ਚਾਲੀ ਏਸੀ ਲੱਗਣਗੇ ਤਾਂ ਬਿਜਲੀ ਖਪਤ ਵੀ ਵਧਣੀ ਹੈ। ਗੱਲ ਕਰਦੇ ਇਸ ਮੁੱਦੇ ਪਰ ਅੱਜ, ਸਾਨੂੰ ਸਾਰਾ ਸਮਝਾਉਂਦਾ ਇਸ ਵਾਰ ਕਿਆ ਚੱਕਰ ਹੋਇਆ ਹੋਇਆ। ਹੁਣ ਚਲੋ ਪਹਿਲਾਂ ਆਪਾਂ ਥੋੜ੍ਹਾ ਮੋਟਾ ਕੰਮ ਕਰ ਲਈਏ। ਆਪਾਂ ਨੱਕਾ ਲਾਤਾ, ਥੋੜ੍ਹਾ ਸਾਹ ਚੜਿਆ ਹੋਇਆ, ਕਹੀ ਚੱਕਾਂ। ਮੇਰੇ ਤੋਂ ਆਉਣ ਤੋਂ ਪਹਿਲਾਂ ਬਾਈ ਨੇ ਮੋਟਰ ਛੱਡ ਲਈ ਉੱਧਰ, ਦਿਖਾਵਾਂ ਤੁਹਾਨੂੰ ਇੱਥੇ ਆਹ ਮੋਟਰ ਛੱਡ ਲਈ। ਇਹ ਜ਼ੂਮ ਕਰਾਉਣਾ ਮੈਂ ਇੱਥੇ ਤੇ, ਸਾਹ ਚੜਿਆ ਸੌਰੀ। ਆਹ ਦੇਖੋ ਇੱਥੇ ਲੈ ਪਿੱਛੇ ਕਰਦੇ ਹਾਂ। ਇੱਥੇ ਹੁਣ ਮੋਟਰ ਉਹਨਾਂ ਕਣਕ ਨੂੰ ਪਾ- ਮੱਕੀ ਨੂੰ ਪਾਣੀ ਛੱਡ ਲਿਆ ਬਾਈ ਨੇ, ਨਹੀਂ ਤਾਂ ਮੈਂ ਛੱਡ ਲੈਣਾ ਤਾਂ ਪਾਣੀ। ਚੱਲਦੇ ਹੁਣ ਨੱਕਾ ਆਪਾਂ ਨੇ ਇੱਥੇ ਲਾਤਾ ਕਿ ਹੁਣ ਕੂਲਰ ਪਾਣੀ ਮੰਗਦਾ, ਕੂਲਰ ਦੇ ਪੱਤੇ ਨਿਕਲਣੇ ਆ ਤੇ ਕਣਕ ਆਪਣੀ ਸੁੱਕੀ ਪਈ ਆ। ਇੱਕ ਵਾਰ ਪਾਣੀ ਨਾਲ ਫਿਰ ਭਰਦੀ ਆ, ਦੇਖੋ ਫਿਰ ਸੁੱਕਾ ਪਿਆ। ਕਣਕ 'ਚ ਦਾਣਾ ਪੈ ਗਿਆ ਨਾ ਪੂਰਾ। ਹਵਾ ਨਾ ਚੱਲੇ ਕਿਤੇ ਗਿਰ ਗੁਰੇ ਜਾਵੇ। ਇਹਨਾਂ ਨੇ ਵੀ ਇਹ ਥੱਲੇ ਪਾਣੀ ਕਹਿੰਦਾ ਪਾਣੀ, ਮੈਂ ਕਿਹਾ ਤੂੰ ਬਾਅਦ ਛੱਡ ਲਈ ਬਾਈ ਪਾਣੀ, ਪਹਿਲਾਂ ਮੈਨੂੰ ਛੱਡ ਲੈਣ ਦੇ ਪਾਣੀ। ਉਹ ਪਾਣੀ ਕਿੱਥੇ ਆ? ਇੱਕ ਮੈਂ ਪਾਣੀ ਦੇਖ ਲਈ, ਫਿਰ ਕਰਦੇ ਹਾਂ ਗੱਲ ਸੋਲਰ ਪੈਨਲ ਵਾਲੀ। ਵੀ ਬੰਦਿਆਂ ਨੇ ਇੱਕ ਸੰਸਥਾ ਸ਼ੁਰੂ ਕੀਤੀ, ਹੁਣ ਪਿੰਡਾਂ 'ਚ ਵੀ ਸਕੀਮ ਆ ਗਈ, ਸ਼ਾਇਦ ਤੁਹਾਡੇ ਕੋਲ ਵੀ ਫਾਰਮ ਭਰਨੇ ਨੂੰ ਆ ਗਏ ਹੋਣੇ ਆ ਵੀ ਫਾਰਮ ਭਰੋ ਸਬਸਿਡੀ ਪਰ ਸੋਲਰ ਪੈਨਲ ਲਵਾਓ ਆਪਣੇ ਘਰਾਂ। ਇਹ ਮੋਟਰ ਮੁੰਡੇ ਬੈਠੇ ਉਹ ਦੱਸਦੇ ਤੇ ਮੈਂ ਕਿਹਾ ਇਸ ਮੁੱਦੇ ਪਰ ਮੈਂ ਅੱਜ ਗੱਲ ਕਰਨੀ ਹੈ। ਆਹ ਪਾਣੀ ਕਿੱਥੋਂ ਆ ਗਿਆ? ਅੱਛਾ ਉਹ ਦੂਜੀ ਸਾਈਡ ਵਾਲਾ ਦਾ ਇੱਧਰ ਪਾਣੀ ਆ ਗਿਆ ਹੋਣਾ, ਜਿਹੜਾ ਨੱਕਾ ਲਾਇਆ ਨਾ ਮੈਂ, ਉਹਨਾਂ ਨੇ ਮੋਟਰ ਛੱਡੀ ਹੋਣੀ ਹੈ ਤੇ ਪਾਣੀ ਆ ਗਿਆ ਹੁਣ ਇੱਧਰ ਨੂੰ। ਚੱਲਦੇ ਆਂ, ਕਰਦੇ ਆਂ ਗੱਲਬਾਤ ਫਿਰ ਅੱਜ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਵੀ ਆਪਾਂ ਨੂੰ ਜਿਹੜੀ ਬਿਜਲੀ ਐਨਰਜੀ ਦੀ ਬਹੁਤ ਜ਼ਿਆਦਾ ਲੋੜ ਪੈਣੀ ਹੈ, ਕਿ ਸੂਰਜ ਦੀ ਗਰਮੀ ਕਰਕੇ ਗਰਮੀ ਬਹੁਤ ਜ਼ਿਆਦਾ ਪੈਣੀ, ਉਸ ਕਰਕੇ ਇਕੱਲੇ ਇਕੱਲੇ ਘਰ ਏਸੀ ਲੱਗ ਜਾਣਾ। ਮੈਂ ਕਹੀ ਰੱਖ ਦੇਵਾਂ, ਕਹੀ ਰੱਖਾਂ ਦੂਜੇ ਮੋਢੇ ਪਰ ਤੇ ਇਹ ਮੋਢੇ ਨਾਲ ਦੂਜੇ ਹੱਥ ਨਾਲ ਫੜਾਂ ਮੋਬਾਇਲ। ਲੈ ਹੁਣ ਥੋੜ੍ਹਾ ਜਿਹਾ ਸਾਹ ਜਿਹਾ ਵੀ ਸੈੱਟ ਹੋ ਗਿਆ। ਕਹੀ ਰੱਖਾਂ ਇੱਧਰ ਤੇ ਇਹਨੂੰ ਫੜਾਂ ਐਂ ਤੇ ਐਂ ਰੱਖ ਕੇ ਤੇ ਐਂ ਗੱਲ ਕਰਦੇ ਹਾਂ ਆਪਾਂ। ਕੱਲ੍ਹ ਮੈਂ ਨਾ ਇੱਕ ਵੀਡੀਓ ਦੇਖ ਰਿਹਾ ਤਾ, ਘੱਟੋ ਘੱਟ ਡੇਢ ਘੰਟੇ ਦੀ ਵੀਡੀਓ ਪਾਈ ਸੀ ਬੰਦੇ ਨੇ ਇਸ ਮੁੱਦੇ ਪਰ। ਉਹਦੇ ਵਿੱਚੋਂ ਚੁਣਵੀਆਂ ਚੁਣਵੀਆਂ ਗੱਲਾਂ ਮੈਂ ਸਾਂਝੀਆਂ ਕਰਦਾ। ਕਹਿੰਦਾ ਵੀ ਜਿੱਦਾਂ ਸਰਕਾਰਾਂ ਨੇ ਹੁਣ ਬਿਜਲੀ ਫ੍ਰੀ ਕੀਤੀ ਹੋਈ ਆ, ਉਹ ਕਿਤੇ ਨਾ ਕਿਤੇ ਜਾ ਕੇ ਇਫੈਕਟ ਪੈ ਰਿਹਾ ਚੀਜ਼ ਦਾ। ਜੇ ਕਹਿੰਦਾ ਵੀ ਸੋਲਰ ਪੈਨਲ ਲੱਗਣਗੇ, ਉਸ ਨਾਲ ਥੋੜ੍ਹੀ ਜਿਹੀ ਬਿਜਲੀ ਦੀ ਖਪਤ ਘੱਟ ਜਾਣੀ। ਉਲਟੀ ਜਿਹੜੀ ਬਿਜਲੀ ਹੈ ਉਹ ਕਹਿੰਦੇ ਤਾਰਾਂ 'ਚ ਜਾਣ ਵੀ ਲੱਗ ਜਾਂਦੀ ਹੈ। ਜਿੱਦਾਂ ਤੁਹਾਡੀ ਜੇ ਆਪਾਂ ਸੋਲਰ ਪੈਨਲ ਲਵਾ ਲੈਂਦੇ ਹਾਂ। ਤੇ ਮੈਨੂੰ ਵੀ ਗੱਲ ਚੰਗੀ ਲੱਗੀ। ਹੁਣ ਦੇਖਦਾ ਵੀ ਕਿੱਥੇ ਫਾਰਮ ਫੁਰਮ ਭਰਦੇ, ਮੁੰਡਿਆਂ ਨੂੰ ਪੁੱਛਦਾ ਉਹਨਾਂ ਨੂੰ ਮੈਂ।
ਕੱਲ੍ਹ ਸ਼ਿਮਲੇ ਗਿਆ ਹੋਇਆ ਸੀ ਅਤੇ ਰਾਤੀ ਆਏ ਬਾਰਾਂ ਇੱਕ ਵਜੇ ਘਰ ਆਏ ਹਾਂ। ਤੁਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਜਿਹੜੀ ਟੋਏ ਟ੍ਰੇਨ ਵਾਲੀ ਬਹੁਤ ਟਾਈਮ ਦਾ ਮੇਰਾ ਡ੍ਰੀਮ ਸੀ ਉਸ ਟ੍ਰੇਨ ਦੇ ਵਿੱਚ ਜਾਣ ਦਾ। ਯਾਰ ਦੋਸਤ ਸਾਰੇ ਪੁੱਛਦੇ ਸੀ ਕਿਆ ਕਿੱਦਾਂ ਸਫ਼ਰ ਰਿਹਾ, ਮੈਂ ਕਿਹਾ ਜੀ ਬਹੁਤ ਵਧੀਆ। ਮੈਂ ਕਿਹਾ ਆਪਾਂ ਐਂ ਕਰਾਂਗੇ ਵੀ ਸਵੇਰੇ ਸੱਤ ਵਜੇ ਟ੍ਰੇਨ ਚੱਲਦੀ ਆ ਉਹ ਅਤੇ ਬਾਰਾਂ ਵਜੇ ਲਾ ਦਿੰਦੀ ਹੈ, ਸ਼ਾਮ ਨੂੰ ਫਿਰ ਛੇ ਵਜੇ ਚੱਲਦੀ ਹੈ, ਛੇ ਵਜੇ ਉੱਥੇ ਘੁੰਮ ਕੇ ਚਾਰ ਪੰਜ ਘੰਟੇ ਘੁੰਮ ਕੇ ਆਪਣਾ ਮਾ ਨਾ ਸ਼ਿਮਲੇ ਕੋਈ ਖਾਸ ਜਗ੍ਹਾ ਤਾਂ ਹੈ ਨਹੀਂ, ਮਾਲ ਰੋਡ ਉੱਥੇ ਗੇੜਾ ਦੇ ਕੇ ਮੈਂ ਕਿਹਾ ਆ ਜਾਂਗੇ। ਸ਼ਾਮ ਨੂੰ ਫਿਰ ਬੈਠਾਂਗੇ ਟ੍ਰੇਨ ਦੇ ਵਿੱਚ, ਰਾਤ ਨੂੰ ਬਾਰਾਂ ਵਜੇ ਘਰ ਆ ਜਾਂਗੇ। ਇੱਦਾਂ ਕੋਈ ਪਲਾਨ ਬਣਾ ਰਿਹਾ ਤਾ ਮੈਂ ਤਾਂ ਮੁੰਡਿਆਂ ਦੇ ਨਾਲ। ਅਤੇ ਗੱਲ ਫਿਰ ਉੱਥੇ ਆਉਂਦੇ ਆਪਾਂ ਸੋਲਰ ਪੈਨਲ ਬਾਰੇ। ਇੱਧਰ ਨਾਲ ਤੁਹਾਨੂੰ ਖੇਤ ਦਿਖਾਉਂਦੇ ਹਾਂ। ਮੌਸਮ ਦੇਖੋ ਮੇਰੇ ਵਾਲੀ ਸਾਈਡ, ਘਰ ਤੋਂ ਫੋਨ ਆ ਰਿਹਾ, ਬਾਅਦ ਚੱਕਦਾ। ਜਿਹੜੀ ਗੱਲਬਾਤ ਆ ਵੀ ਸੋਲਰ ਪੈਨਲ ਦੀ, ਕਿ ਇਹਦੇ ਨਾਲ ਹੀ ਹੁਣ ਆਪਣੇ ਪੰਜਾਬ ਦਾ ਗੁਜ਼ਾਰਾ ਹੋਣਾ। ਕਿ ਹੁਣ ਦੇਖੋ ਪਿੰਡ ਸਾਡੇ ਪਿੰਡ 'ਚ ਤਿੰਨ ਟਰਾਂਸਫਰ ਆ ਹੁਣ ਸਾਡੇ ਪਿੰਡ ਦੇ ਵਿੱਚ, ਉਹ ਬਿਜਲੀ ਪੂਰੀ ਨਹੀਂ ਕਰਦਾ ਹੈਗਾ। ਹੁਣ ਮੁੰਡਾ ਇੱਕ ਕਹਿੰਦਾ ਮੇਰਾ ਸਭ ਤੋਂ ਲਾਸਟ ਵਿੱਚ ਘਰ ਪੈ ਜਿਹੜਾ ਕਨੈਕਸ਼ਨ ਬਿਜਲੀ ਸਾਡੇ ਲਾਸਟ ਘਰ 'ਚ ਆ ਜਾਂਦਾ, ਕਹਿੰਦਾ ਉੱਥੇ ਤੱਕ ਮੇਰਾ ਏ ਸੀ ਚੱਲਿਆ ਨਹੀਂ, ਮੈਂ ਏ ਸੀ ਤਾਂ ਲਵਾ ਲਿਆ ਪਰ ਬਿਜਲੀ ਜਿੰਨੀ ਏ ਸੀ ਨੂੰ ਬਿਜਲੀ ਚਾਹੀਦੀ ਹੈ ਉਨੀ ਪੂਰੀ ਨਹੀਂ ਤੀ ਹੋ ਰਹੀ ਹੈਗੀ। ਉਸ ਕਰਕੇ ਹੁਣ ਇਕੱਲੇ ਘਰ ਘਰ ਏ ਸੀ ਹੋ ਗਿਆ, ਕਿੱਥੇ ਜਿਹੜੇ ਜਨਰੇਟਰ ਹੈ ਬਿਜਲੀ ਪੂਰੀ ਕਰਨਾ ਆਪਣੇ ਬਿਜਲੀ ਕਿੱਥੋਂ ਪੂਰੀ ਕਰ ਲੈਣਗੇ? ਜੇ ਸੋਲਰ ਪੈਨਲ ਲੱਗਣਗੇ ਇਕੱਲੇ ਇਕੱਲੇ ਘਰ ਘਰ ਫਿਰ ਪੂਰਤੀ ਹੋਊਗੀ। ਮੈਨੂੰ ਲੱਗਦਾ ਇੱਕ ਮੁੰਡਾ ਲੰਘ ਗਿਆ, ਲੱਖੀ ਲੰਘ ਗਿਆ। ਅਤੇ ਬਾਕੀ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਇਸ ਦੀ ਇਹ ਜਿਹੜੇ ਬੰਦੇ ਨੇ ਕਿਹਾ ਵੀ ਆਉਣ ਵਾਲੇ ਦੋ ਹਜ਼ਾਰ ਤੀਹ ਦੇ ਵਿੱਚ ਤੀਹ ਤੱਕ ਇਕੱਲੇ ਇਕੱਲੇ ਘਰ ਸੋਲਰ ਪੈਨਲ ਲੱਗ ਜਾਣੇ। ਬਾਕੀ ਬੰਦੇ ਕਿਹੜੇ ਕਿਹੜੇ ਰਹਿ ਗਏ ਹੁਣ ਇੱਥੇ, ਬਾਕੀ ਇਹਨਾਂ ਦੇ ਆਪਾਂ ਵਿਚਾਰ ਲੈ ਲੈਂਦੇ ਹਾਂ। ਕਿ ਮੋਟਰਾਂ ਦਾ ਚਲੋ ਸਰ ਜਾਂਦਾ ਵੀ ਹੁਣ ਕਿਤੇ ਕਿਤੇ ਪਾਣੀ ਲੱਗਦਾ, ਰੱਬ ਮੀਂਹ ਵੀ ਪਾ ਦਿੰਦਾ। ਅਤੇ ਆਪਣਾ ਉਹ ਇੱਧਰ ਵੀ ਪਾਣੀ ਕੱਲ੍ਹ ਨੂੰ ਲਾਉਂਗਾ ਪਾਣੀ। ਆਪਾਂ ਨੇ ਇੱਧਰ ਗਡਾਈ ਤਾਂ ਕਰਤੀ ਤੀ, ਇੱਧਰ ਇੱਧਰ ਗਡਾਈ ਕਰਤੀ ਤੀ, ਕੱਲ੍ਹ ਨੂੰ ਨਾ ਮੈਂ ਥੋੜ੍ਹੀ ਹੋਰ ਹਵਾ ਲੱਗ ਜਾਵੇ ਵੀ ਹੋਰ ਜਿਹੜਾ ਥੱਲੇ ਵਿੱਚ ਕੋਈ ਕੱਖ ਥੱਲੇ ਗਿਰਿਆ ਹੋਇਆ ਸੁੱਕ ਜੇ, ਉਹਨੂੰ ਇਹਨਾਂ ਨੂੰ ਆਪਾਂ ਨੇ ਪਾਣੀ ਲਾ ਤਾ ਤਾ ਸਵੇਰੇ। ਆਹ ਅਤੇ ਇਹਦੀ ਗਡਾਈ ਕਰਕੇ ਤੇ ਕੱਲ੍ਹ ਨਿੰਮੇ ਨੂੰ ਕਿਹਾ ਸੀ, ਨਿੰਮੇ ਨੇ ਕਰਵਾਤੀ ਤੀ ਗਡਾਈ ਇਹਦੀ ਸਾਰੇ ਦੀ। ਤੇ ਪਿੰਡੇ ਦੇ ਬੂਟੇ ਵਿੱਚ ਦੱਬ ਗਈ, ਚੱਲ ਕੋਈ ਨਹੀਂ, ਤੇ ਪਾਣੀ ਲਾਇਆ ਨਹੀਂ, ਚੱਲ ਕੋਈ ਲਾ ਦਿੰਦਾ ਬਾਅਦ ਚ ਪਾਣੀ। ਓਏ ਲਾਈਵ ਵੀਡੀਓ ਚੱਲਦੀ ਹੈ, ਗਲਤ ਕੰਮ ਨਾ ਕਰੋ।
ਲਾਈਵ ਚੱਲਿਆ ਵਾ।
ਮੈਂ ਲਾਈਵ ਇੱਕ ਲਾਈਵ ਸਾਡਾ ਲਾਈਵ ਚੈਨਲ ਵੀ ਚੱਲਦਾ ਇੱਕ ਸਾਡਾ Mahal vlog, live video ਪਾ ਦਿੰਦਾ ਇਦਾਂ ਲਾਈਵ ਲਾਈਵ ਸ਼ੂਟ ਕਰਕੇ।
ਕਿਹੜਾ?
ਮਾਲ ਬਲੌਗ।
ਮਹਾ ਬਲੌਗ। ਅੱਛਾ।
ਹਾਂ ਹਾਂ, ਇੱਧਰ ਨਾਲ ਸਾਡਾ ਕਿਹੜੇ ਬੰਦੇ ਨੇ ਕਿਹਾ ਸੋਲਰ ਪੈਨਲ ਕੌਣ ਆਏ ਤੇ ਘਰਾਂ? ਮੈਂ ਮੈਂ ਮਹਿਕਮੇ ਵਾਲੇ ਆਏ ਤਾਂ ਕਿ ਹੋਰ ਤੇ?
ਆ ਪਿੰਡ 'ਚ ਆਏ ਸੀ ਸ਼ਹੀਦਾਂ ਸਾਡੇ।
ਅੱਛਾ, ਸੋਲਰ ਪੈਨਲ ਵਾਲੇ।
ਹੂੰ।
ਸਰਕਾਰੀ ਕਿਤੇ ਬੰਦੇ
ਸਰਕਾਰੀ ਹੋਤੀ। ਪਤਾ ਨਹੀਂ ਹੁਣ
ਕਿੰਨੀ
ਸਬਸਿਡੀ ਦਿੰਦੇ ਆ।
ਮੈਨੂੰ।
ਸਬਸਿਡੀ ਕਹਿੰਦੇ?
ਜਿਕਣਾ ਚਾਰ ਲੱਖ ਦਾ ਲਾਉਣਾ ਤੁਸੀਂ, ਤਿੰਨ ਲੱਖ ਨੜਿਨਵੇਂ ਹਜ਼ਾਰ ਰੁਪਈਆ ਸਰਕਾਰ ਦਊਗੀ, ਹਜ਼ਾਰ ਰੁਪਏ ਤੁਸੀਂ ਪਾਉਣੇ।
ਹੂੰ।
ਹਾਂ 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 ਹਾਂ,
ਨਹੀਂ, ਉਹਦਾ ਹਿਸਾਬ ਕਿਤਾਬ ਜਾ ਕੇ ਪਤਾ ਕੋਈ ਕਿੰਨਾ ਏਰੀਆ ਬਣਦਾ।
ਨਹੀਂ ਉਹ ਮੈਂ ਇਹ ਬਾਈ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਕਿਆ ਏਰੀਆ ਕਿਆ ਹਿਸਾਬ ਦਾ ਉਹਦੇ ਵਿੱਚ ਸਬਸਿਡੀ ਐਂ ਹੋ ਗਈ ਆ ਵੀ ਜਿੱਦਾਂ ਹੁਣ ਜੇ ਲੱਖ ਰੁਪਏ ਦਾ ਲੱਗਿਆ ਉਹ ਵੀ ਸੱਠ ਆਪਾਂ ਨੂੰ ਬਣੇ ਚਾਲੀ ਹਜ਼ਾਰ ਗੌਰਮੈਂਟ ਦੇ ਦੂਗੀ, ਉਹ ਖਰਚਾ ਦਿਖਾਉਣਾ ਪੈਣਾ ਇੰਨਾ।
ਹਾਂ, ਉਹ ਯਾਰ ਗਵਰਨਮੈਂਟ ਆਪ ਲਵਾਵੇ ਸਾਰੇ ਪਾਸੇ ਬਿਜਲੀ, ਵਾਪਸ ਲਵੇ ਆਪਣੀ ਕਿ ਲਈ ਜਾਵੇ ਵਾਪਸੀ। ਡਬਲ ਤਾਰ ਪੈਂਦੀ ਸੀ, ਵਾਪਸੀ ਜਾਂਦੀ ਬਿਜਲੀ।
ਹਾਂ ਹਾਂ ਹਾਂ। ਇੱਕ ਹੁਣ ਇਹਦੇ ਮੁੱਦਾ ਚੱਲਿਆ ਜਿੱਦਾਂ ਹੁਣ ਖੇਤਾਂ ਵਿੱਚ ਆਪਣੇ ਖੰਭੇ ਲੱਗੇ ਹੋਏ ਆ, ਕਹਿੰਦੇ ਇਹ ਵੀ ਲੋਕ ਕਹਿੰਦੇ ਕੇਸ ਬਾਰੇ ਵੀ ਸਾਡੇ ਖੇਤਾਂ ਸਾਨੂੰ ਕੋਈ ਮੁਆਵਜ਼ਾ ਦਿੱਤਾ, ਕਹਿੰਦਾ ਤੁਸੀਂ ਪੈਸੇ ਲੈ ਰਹੇ ਆ।
ਹਾਂ, ਆਓ ਠੀਕ ਆ।
ਜਦੋਂ ਜਿੱਦਾਂ ਹੁਣ ਸਮਝ ਲੈ ਉਹ ਵੱਡੀ ਲਾਈਨ ਲੰਘਦੀ ਆ ਜਿਹੜੀ ਵੱਡੀ ਨੂੰ।
ਬਾਕੀ ਬਈ
ਇਹਦਾ ਨੁਕਸਾਨ ਵੀ ਯਾਰ ਆ, ਕਣਕਾਂ ਨੂੰ ਅੱਗ ਨਹੀਂ ਲੱਗਦੀ ਨਾ ਨਾਲੇ, ਉਹਦਾ ਕਹਿੰਦਾ ਮੁਆਵਜ਼ਾ ਕੋਈ ਮੁਆਵਜ਼ਾ ਨਹੀਂ ਮਿਲਦਾ ਹੈਗਾ।
ਹਾਂ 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 ਹਾਂ।
ਇਹਦਾ ਸਗੋਂ ਰੈਂਟ ਚਾਹੀਦਾ ਦੇਣਾ ਸਰਕਾਰ ਨੂੰ, ਜਿਹਦੇ ਖੇਤ ਮਾ ਖੜਾ ਖੰਭਾ।
ਹੂੰ, ਨਹੀਂ ਪਾਕਿਸਤਾਨ 'ਚ ਹੋਇਆ ਮੇਰੇ ਖਿਆਲ 'ਚ ਇੱਦਾਂ, ਪਾਕਿਸਤਾਨ ਵਾਲਿਆਂ ਨੇ ਕਰਤਾ, ਕਹਿੰਦਾ ਵੀ- ਕਹਿੰਦੇ ਤੁਸੀਂ ਇੱਥੇ ਫ੍ਰੀ ਚ ਲਾ ਕੇ ਚਲੀ ਗਏ, ਕੋਈ ਸਾਨੂੰ ਪੈਸੇ, ਤੁਸੀਂ ਪੈਸੇ ਕਮਾ ਰਹੇ ਆ।
ਹੂੰ ਹੂੰ
ਵੀ ਜਿਹਦੇ ਖੇਤ 'ਚ ਫਿਰ ਲੋਕਾਂ ਨੇ ਕਹਿਣਾ ਬਾਈ ਸਾਡੇ ਖੇਤ ਨੂੰ ਕੱਢ, ਫਿਰ ਐਂ ਵੀ ਹੋ ਜਾਣਾ ਬਾਈ ਸਾਡੇ।
ਫੇਰ ਐ ਹੋ ਜਾਣਾ। ਹਾਂ,
ਪ੍ਰਾਈਵੇਟ, ਉਹ ਪ੍ਰਾਈਵੇਟ ਫੀਲਡ ਹੋਣੀ ਆ, ਇਹ ਆਪਣੀ ਸਰਕਾਰੀ ਹੈ ਨਾ ਬਿਜਲੀ।
ਹਾਂ ਹਾਂ। ਲੋਕਾਂ ਨੇ ਜਿੱਦਾਂ ਹੁਣ ਜਿਹੜੇ ਟਾਵਰ ਨਹੀਂ ਲੱਗਦੇ ਇਹ ਘਰ ਟਾਵਰ ਲੱਗੇ ਹੋਏ ਆ ਵੀ ਸਾਡੇ ਸਾਡੇ ਨਾ ਲਾਗਲੇ ਪਿੰਡ ਟਾਵਰ ਲੱਗਿਆ ਤੈਨੇ ਤੰਨੇ ਦੱਸੀ ਮਾੜਾ ਜਿਹਾ, ਉਹ ਟਾਵਰ ਲੱਗਿਆ ਹੋਇਆ ਇਹ ਇੱਥੇ ਜੇ ਵਿੱਚ ਨੂੰ ਦਿਖੂਗਾ,
ਹੂੰ
ਉਹ
ਕਿਆ ਗੱਲ ਹੋਈ?
ਆਹ ਟਾਵਰ ਲੱਗਿਆ ਹੋਇਆ।
ਲੱਗਿਆ ਵਾ ਉਹਦੇ।
ਇਹ ਪਿੰਡ ਤੋਂ ਨਾ ਬਹੁਤ ਦੂਰ ਕਰਕੇ ਟਾਵਰ ਲਾਤਾ ਬਾਈ, ਇਹ ਬਹੁਤ ਦੂਰ ਕਰਕੇ ਟਾਵਰ ਲਾਇਆ, ਕਿੰਨੇ ਕੁ ਦੂਰ ਆ, ਸੌ ਮੀਟਰ ਵੀ ਨਹੀਂ ਹੈਗਾ,
ਹੂੰ ਕਿੱਥੇ ਟਾਵਰ ਲੱਗਿਆ ਉਹ?
ਇਹ
ਉਹ ਸਾਹਮਣੇ ਦਿਖਦਾ ਹੈਗਾ।
ਅੱਛਾ,
ਇਹ ਹੋਰ ਆ ਜਿਹੜੇ ਉਹ ਜੀਓ ਦਾ ਤੇ ਏਅਰਟੈਲ ਦਾ।
ਅੱਛਾ, ਨਹੀਂ ਰੌਲਾ ਆਇਆ ਪਿਆ ਪਿੰਡ ਦੇ ਵਿੱਚ ਲਾਉਣ ਲੱਗੇ
ਉਹ ਇਹਦਾ ਰੌਲਾ ਹੀ ਪਿਆ ਤਾ ਬਾਈ ਵੀ ਪਿੰਡ ਦੇ ਵਿੱਚ ਲੱਗੇ ਤੇ
ਉਹ ਜੀਓ ਦਾ ਲੱਗੇ ਲਾਉਣ।
ਪਿੰਡ
ਆ, ਮੈਂ ਕਹਿੰਦਾ ਦਸ ਫੁੱਟ ਪਰ ਲਾਤਾ, ਬਚ ਕੇ ਦੂਰ ਹੋ ਗਿਆ।
ਦੂਰ ਆਹੀ ਆ ਦਸ ਉਹੀ ਲਾਤਾ, ਨੇੜੇ ਹੀ ਲਾਤਾ ਇਹਨੇ ਫਿਰ।
ਆਹ ਨੇੜੇ ਲਾਤਾ
ਮੈਂ ਤਾਂ ਆਪ ਬੜਾ ਹੱਸਿਆ, ਮੈਂ ਕਿਹਾ ਬਹੁਤ ਦੂਰ ਕਰਕੇ ਲਾਤਾ ਟਾਵਰ ਫਿਰ ਇਹ।
ਉਹ ਬਾਈ ਬਸ।
ਉਹ ਅਸਲ 'ਚ ਜੇ ਜਿਹਦੇ ਹੁਣ ਘਰਾਂ ਲੱਗਣ ਦਾ ਬਾਈ, ਉਹ ਕਹਿੰਦੇ ਵੀ ਉਹ ਪੈਸੇ ਨਾ ਕਮਾ ਲਵੇ। ਹੁਣ ਮੈਂ ਕਿਹਾ ਦਸ ਕੁ ਹਜ਼ਾਰ ਪਤਾ ਨਹੀਂ ਇੱਕ ਬੰਦੇ ਨੂੰ ਨੌਕਰੀ ਨੁਕਰੀ ਵੀ ਦਿੰਦੇ ਆ।
ਹੂੰ
ਇੱਦਾਂ ਸੀ ਇਹ। ਚਲੋ ਕਿੱਥੇ ਤੋਂ ਕਿੱਥੇ, ਪਹਿਲਾਂ ਦੂਜੇ ਤਾਰਾਂ ਵਾਲੇ ਟੈਲੀਫੋਨ ਆਏ, ਫਿਰ ਦੂਜੇ ਵਾਈਫਾਈ ਜਿਹੇ ਵਾਲੇ ਆ ਗਏ, ਜਿਹਦੇ ਟਾਵਰ ਹੁਣ ਤੱਕ ਮੋਬਾਇਲ ਆ ਗਏ, ਹੁਣ ਇਸ ਤੋਂ ਅੱਗੇ ਪਤਾ ਨਹੀਂ ਕਿਆ ਚੀਜ਼ ਆਊਗੀ।
ਛੋਟੀ ਹੋਣੀ ਇਹਦੇ ਕੋਲ ਛੋਟੀ।
ਛੁੱਟੀ ਹੁਣ। ਚਲੋ ਹੁਣ ਆਪਾਂ ਬੰਦ ਕਰਦੇ ਹਾਂ ਗੱਲ।